ਅੱਜ ਆਪਾਂ ਪਹੁੰਚੇ ਹੋਏ ਹਾਂ ਪਿੰਡ ਬੋਪਾਰਾਏ, ਪੱਟੀ ਦੇ ਕੋਲ ਪੈਂਦਾ ਇਹ ਪਿੰਡ। ਤੇ ਇੱਥੇ ਆਪਾਂ ਇਹ ਵੋਲਟਾਸ ਏਸੀ ਜਿਹੜਾ ਇਹਦੀ ਪ੍ਰੋਬਲਮ ਸੀ, ਉਹ ਠੀਕ ਕਰਨ ਆਏ ਹਾਂ। ਪਰ ਇੱਥੇ ਆਣ ਕੇ ਜਦੋਂ ਆਪਾਂ ਵੇਖਿਆ ਨਾ, ਪਿੰਡ ਬਹੁਤ ਹੀ ਸ਼ਾਨਦਾਰ ਹੈ ਤੇ ਇਹ ਪਿੰਡ ਦੀਆਂ ਨਾ ਮਿਊਜ਼ਿਕ ਇੰਡਸਟਰੀ ਨਾਲ ਵੀ ਯਾਦਾਂ ਜੁੜੀਆਂ ਹੋਈਆਂ ਨੇ। ਤੁਸੀਂ ਸੁਣਿਆ ਹੋਵੇਗਾ, ਰਛਪਾਲ ਬੋਪਾਰਾਏ ਹੁੰਦਾ ਸੀ ਸਿੰਗਰ, ਬਹੁਤ ਵਧੀਆ, ਉਹਦੇ ਗਾਣੇ ਬਹੁਤ ਵਧੀਆ ਆਏ ਸੀਗੇ ਤੇ ਜਿਹਦੇ ਵਿੱਚ ਉਹਦਾ ਗਾਣਾ ਸੀ ਹਾਏ ਸੋਹਣੀਏ ਨੀ ਇੱਕ ਬੂਟਾ ਗੁਲਮੋਹਰ ਦਾ। ਉਹ ਹਰ ਇੱਕ ਜੇ ਕਹਿ ਦਈਏ ਆਪਾਂ 2000, ਮੈਨੂੰ ਲੱਗਦਾ ਵੀ 6-7 ਦੀ ਗੱਲ ਹੋਏਗੀ, ਹਰ ਇੱਕ ਦੇ ਮੂੰਹ ਤੇ ਉਹ ਗਾਣਾ ਜਿਹੜਾ ਬੋਲਦਾ ਸੀ। ਬਹੁਤ ਲੰਬੀ ਲਾਈਫ ਰਹੀ ਉਹ ਗਾਣੇ ਦੀ। ਤੇ ਉਹ ਸਿੰਗਰ, ਮਤਲਬ ਜੇ ਆਪਾਂ ਕਹਿ ਦਈਏ ਅੱਜ ਉਹ ਦੁਨੀਆ ਦੇ ਵਿੱਚ ਨਹੀਂ ਰਿਹਾ ਹੈਗਾ, ਵੀ ਕਿ ਇਹਨਾਂ ਦੇ ਪਿੰਡ ਵਾਲਿਆਂ ਦੇ ਕਹਿਣ ਦੇ ਮੁਤਾਬਕ ਵੀ ਉਹ ਕਿਸੇ ਨੇ ਉਹਨੂੰ ਪਾਰਾ ਦੇ ਦਿੱਤਾ ਸੀ ਉਹਦੇ ਖਾਣੇ ਦੇ ਵਿੱਚ ਤੇ ਉਹਦੀ ਵਿਚਾਰੇ ਦੀ ਬਹੁਤ ਦਰਦਨਾਕ ਮੌਤ ਹੋ ਗਈ ਹੈ। ਤੇ ਇਸ ਪਿੰਡ ਦੇ ਹੁਣ ਤੁਹਾਨੂੰ ਦਿਖਾਉਣੇ ਆ, ਇੱਧਰਲੇ ਬੰਨੇ ਆ ਪਿੰਡ ਵੇਖੋ ਕਿੱਡਾ ਵਧੀਆ ਇਹਨਾਂ ਨੇ ਵਾਟਰ, ਇੱਧਰ ਪਾਰਕ ਬਣੀ ਹੋਈ ਹੈ ਤੇ ਉਹ ਪਾਣੀ ਨੂੰ ਸਾਫ਼ ਕਰਨ ਵਾਸਤੇ ਉੱਧਰ ਦੋ ਬੋਲਰ ਲੱਗੇ ਹੋਏ ਨੇ ਤੇ ਉੱਧਰ ਪਾਣੀ ਦਾ ਜਿਹੜਾ ਨਾ ਪ੍ਰਬੰਧ ਵੀ ਹੈਗਾ, ਉੱਧਰ ਛੱਪੜ ਜਿਹੜਾ ਹੁੰਦਾ, ਇਹਨੂੰ ਛੱਪੜ ਨੂੰ ਪੱਕਾ ਕੀਤਾ ਹੋਇਆ। ਤੇ ਇੱਧਰ ਇਹਨਾਂ ਭਾਜੀ ਹੋਰਾਂ ਦੇ ਆਪਾਂ ਏਸੀ ਕਰਨ ਆਏ ਹੋਏ ਆ। ਇਹ ਵੇਰਕਾ ਵਾਲੇ ਵੀਰ ਨੇ ਤੇ ਇਹਨਾਂ ਨੇ ਇਸ ਟਾਈਮ ਜਿਹੜਾ ਵੇਰਕਾ ਬੂਥ ਲਿਆ ਆ ਤੇ ਇਹਨਾਂ ਨਾਲ ਵੀ ਗੱਲਬਾਤ ਕਰਾਂਗੇ। ਪਰ ਮੈਨੂੰ ਪਿੰਡ ਦਾ ਪ੍ਰਬੰਧ ਨਾ ਬਹੁਤ ਵਧੀਆ, ਬਹੁਤ ਸ਼ਾਨਦਾਰ ਪਿੰਡ ਹੈ। ਮਾਝੇ ਦੀ ਧਰਤੀ ਤੇ ਮਾਝੇ ਦੇ ਲੋਕ ਨੇ, ਬਹੁਤ ਹੀ ਸ਼ਾਨਦਾਰ ਪਿੰਡ। ਤੁਸੀਂ ਵੇਖੋ, ਨਿਗਾਹ ਮਾਰੋ, ਇਹ ਵੇਰਕਾ ਬੂਥ ਹੈ ਤੇ ਇੱਧਰਲੇ ਬੰਨੇ ਉਹ ਵੀਰ ਜੀ ਹੋਰਾਂ ਦੇ ਘਰ, ਉਹਨਾਂ ਦੇ ਕੰਮ ਆਪਾਂ ਕਰਦੇ ਹਾਂ। ਕਰਤਾ, ਠੀਕ ਹੈ।